ਪਰ ਇਹ ਤਿੰਨ ਦਿਨ ਤੋਂ ਮੁਰਤੋ ਆਇਆ ਦੁਕਾਨਾ ਇਹ ਓਪਨਿੰਗ ਹੋਈ ਆ ਸੰਡੇ ਪਿਛਲੇ ਹੋਈ ਆ ਅੱਜ ਇੱਕ ਹਫਤਾ ਹੀ ਹੋਇਆ ਹੈ ਤੇ ਉਹ ਆ ਕੇ ਕਹਿੰਦੇ ਬੰਦ ਕਰੋ ਚੌਂਗ ਵਿੱਚ ਜੀ ਦੁਕਾਨ ਗਈ ਆ ਇਹ ਹਲਗੜ ਦੇ ਬਾਦ ਦੁਕਾਨ ਗਈ ਆ ਇਹ ਮੰਦਰ ਦੇ ਬਾਦ ਦੋ ਦੁਕਾਨਾਂ ਆ ਗਈਆਂ ਨੇ ਜਾਂ ਤੇ ਫਿਰ ਸਾਰੇ ਬੰਦ ਕੀਤੇ ਜਾਣ ਫਿਰ ਤੇ ਕਿਹੜੇ ਬੰਦੇ ਆਏ ਨੇ ਸਰ ਮੈਨੂੰ ਮੈਂ ਤੁਹਾਨੂੰ ਜਾਂਦਾ ਨਹੀਂ ਸਰ ਕੌਣ ਲੱਗਿਆ ਤਾਂ ਕੀ ਲੱਗਦਾ ਬੰਦ ਕਰਾਉਣ ਦਾ ਕਾਰਨ ਕਹਿੰਦੇ ਮੰਦਰ ਪਰਿਸ਼ਦ ਦੇ ਵਿੱਚ ਭਾਜੀ ਇਹ ਮੰਦਰ ਪਰਿਸ਼ਦ ਹੈ ਇੱਥੇ ਪੰਨੀ ਪੰਨੇ ਸਾਲ ਤੋਂ ਪੁਰਾਣੀ ਦੁਕਾਨਾਂ ਖੰਦਾ ਇੱਥੇ ਆਇਆ ਇੱਕ ਹਫਤਾ ਆਇਆ ਸਰ ਜੇ ਤੇ ਪਰਵਾਹ ਕਰ ਰਹੇ ਕਿ ਅਪਾ ਤੁਹਾਨੂੰ ਖਰਚਾ ਦੇ ਦਿੰਨੇ ਅਗਰ ਜੋ ਤੁਹਾਡਾ ਨਖਾਨ ਨਹੀਂ ਭਾਈ ਖਰਚਾ ਕੀ ਕਰਨਾ ਲੱਗ ਪਈ ਕੋਈ ਚੱਲ ਨਹੀਂ ਭਾਈ ਖਰਚਾ ਨਹੀਂ ਲੜਣਾ ਭਾਈ ਕੋਈ ਕੋਈ ਗੱਲ ਨਹੀਂ ਭਾਈ ਨਾ ਪਤਾ ਨਹੀਂ ਸੀ ਇੱਥੇ ਮੰਦਰ ਦੇ ਨੇੜੇ-ਨੇੜੇ ਨਹੀਂ ਭਾਈ ਮੰਦਰ ਦੇ ਕੋਲ ਦੁਕਾਨ ਸਰਗੀ ਸਰ ਮੇਰੀ ਤਾਂ ਬਹੁਤ ਦੂਰ ਰਹੀ ਬੀਤ ਜਿੰਨੇ ਦੂਰ ਭਾਈ ਅੱਪਾ ਬਸ 500 ਮੀਟਰ ਵੀ ਨਹੀਂ ਘੱਟ ਮੇਰੇ ਪਾਲੇ ਘੁੰਮ ਕੇ ਨਾਲ ਜਾਓ ਤੁਸੀਂ ਤਾਂ ਪੈਂਡਾ ਖਾਣਦੇ ਨਹੀਂ ਨੀ ਸੜਕੋ ਸੜਕੀ ਸਰ ਆ ਗੋਲ ਟਕਰ ਵੀ ਆ ਚੌਂਗ ਚ ਬੋਲ ਟਕਰ ਪਰ ਉਹ ਤੁਹਾਡੇ ਵੱਲੋਂ ਬੰਦ ਕੀਤੀ ਜਾਏਗੀ ਦੁਕਾਨ ਮੈਂ ਤਾਂ ਜੀ ਪਾਰਕਿੰਗ ਦਾ ਨਾਮ ਕਿਹੜੇ ਕੀ ਨਾਮ ਆ ਤਾਂ ਨੂੰ ਮਾਸੇ ਨਹੀਂ ਕਰਦੇ ਮੈਂ ਤਾਂ ਨਾਮ ਕੀ ਨਾਮ ਮੇਰੀ ਗੱਲ ਪਾਰਕਿੰਗ ਦਾ ਨਾਮ ਕੀ ਮੈਂ ਤਾਂ ਵੀਰ ਜੀ ਪਾਰਕਿੰਗ ਦਾ ਨਾਮ ਕੀ ਪਾਰਕਿੰਗ ਦਾ ਨਾਮ ਜਿੱਥੇ ਟੋਲ ਲੱਗਣਦੇ ਕਿ ਲਗਬਿੰਦ ਗਾੜੀ ਹੈ ਜੀ ਜਿਹਰੇ ਨਾਮ ਤੋਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਭਾਜੀ ਮੈਂ ਇੱਕ ਤੁਹਾਨੂੰ ਇਹ ਵੀ ਦੱਸਦਾ 2022 ਚ ਨਾ 31 ਦਸੰਬਰ ਦੀ ਇੱਕ ਪਾਰਟੀ ਸੀ ਠੀਕ ਹੈ ਜਿਹਦੇ ਅੰਦਰ ਪਾਰਟੀ ਪਾਸ ਤੱਕ ਸਾਰੇ ਟਿਕਟਾ ਟੁਕਟਾ ਡਿਸਟ੍ਰੀਬਿਊਟ ਹੋ ਗਿਆ ਹੈ ਔਰ ਸਿੱਖ ਜਿੱਥੇ ਬੰਦੀਆਂ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ ਅੱਜ ਵੀ ਉਹ ਸਰਾਹਣ ਨਹੀਂ ਸਰਾਹਣਾ ਕਰਨ ਯੋਗ ਨੇ ਜੋ ਇਹਨਾਂ ਨੇ ਪਾਰਟੀ ਨਹੀਂ ਹੁੰਦੀ ਸੀ ਕਿਉਂਕਿ ਉਹ ਤੇ ਚਿੱਤੇ ਦੇ ਅੰਦਰ ਸਰਵੋਂ ਆਏਗਾ ਕਿਉਂਕਿ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਪਾਰਕਿੰਗ ਵੀ ਤੇ ਕਿਲਾ ਵੀ ਉਹਨਾਂ ਦੇ ਨਾਮ ਤੇ ਆ ਇਹ ਧਾਰਮਿਕ ਆਸਥਾ ਦਾ ਕੇਂਦਰ ਹੈਗਾ ਇੱਕ ਹਿਸਾਬ ਦਾ ਕਿਉਂਕਿ ਜਿੱਥੇ ਮਹਾਰਾਜ ਦਾ ਨਾਮ ਆ ਗਿਆ ਉਸ ਤੋਂ ਵੱਡਾ ਕੀ ਹੋ ਰਿਹਾਗਾ ਤੇ ਆਪਾਂ ਨੂੰ ਇਹਨਾਂ ਦਾ ਪਤਾ ਸੀ ਨਾ ਗੁਰੂ ਮਹਾਰਾਜ ਦੇ ਨਾਮ ਤੋਂ ਕਿ ਆਪਾਂ ਨੂੰ ਇਹ ਵੀ ਨਹੀਂ ਪਤਾ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਦੀ ਹਕੀਕਤ ਦਾ ਪਤਾ ਨਹੀਂ ਅੱਜ ਵੀ ਬਹੁਤ ਪੁਰਾਣੇ ਹੈਗਾ ਪਤਾ ਸੀਗਾ ਤੇ ਨਹੀਂ ਪਤਾ ਸੀਗਾ ਕਿ ਨਹੀਂ ਤਾਂ ਫਿਰ ਤੁਹਾਨੂੰ ਕੀਤੀ ਜਾਏਗੀ ਜਾਂ ਚਾਲੂ ਰੱਖੀ ਜਾਏਗੀ ਭਾਜੀ ਦੇਖੋ ਮੈਂ ਤੇ ਦੇਖੋ ਜੋ ਵੀ ਰੀ ਰਜਮਦਿਆਂ ਚੱਲ ਨਹੀਂ ਇਹ ਤੁਹਾਨੂੰ ਆਪ ਤੁਸੀਂ ਦੱਸੋ ਮੈਂ ਤਾਂ ਅਰਤੀ ਨਿਪਟਾ ਲੈ ਰਿਕਵੈਸਟ ਕੀਤਾ ਅੱਜ ਦਿਨ ਆ ਅੱਜ ਦੀ ਰਾਤ ਵੀ ਕਰਦੇ ਆ ਲਾਉਣ ਵਾਲੇ ਅੱਜ ਦੀ ਰਾਤ ਦੇ ਦਿਓ ਲੈ ਭਾਈ ਆ ਨਹੀਂ ਮੇਖੋ ਆਤਮਾ ਮੈਂ ਮੈਂ ਮੇਰੀ ਬੇਨਤੀ ਸੁਣੋ ਮੈਂ ਰਿਕਵੈਸਟ ਹੀ ਕਰ ਸਕਦਾ ਮੈਂ ਤੁਹਾਨੂੰ ਕੁਝ ਹੋਰ ਨਹੀਂ ਕਰ ਦਿੰਦਾ ਡਰਿੰਕ ਵੀ ਕਰਨੀ ਹੈ ਤਾਂ ਕੁਝ ਹੋਣਾ ਬਾਈ ਬਾਈ ਕਰੀਂ ਕਰੇ ਬੱਤੀ ਬੰਦ ਆ ਇਹ ਬੰਦ ਕਰ ਦਿਓ ਹਲਾਉਂ ਕੋਣ ਹੈਗਾ ਤੁਹਾਡਾ ਵੀ ਹੋਰ ਕਿੰਨੀਆਂ ਬੇੜੀ ਕਰਾਂ ਬਸ ਦੋ ਹੀ ਆ ਹੋਰ ਕਿਹ ਤੁਹਾਡੇ ਕੋਲ ਹੋਰ ਕੀ ਹੈ ओके हां ਲੋਹਰ ਦੇ ਕਿਨਾਰੇ ਬਾਜੀ ਦੇਖੋ ਇਹ ਗੋਬਿੰਦਗੜ ਕਿਲੇ ਦੇ ਬਿਲਕੁਲ ਸਾਹਮਣੇ ਪਾਰਕਿੰਗ ਦਾ ਫਿਰ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਉੱਥੇ ਚਿਕਨ ਦੀਆਂ ਦੁਕਾਨਾਂ ਚੱਲ ਰਹੀਆਂ ਇਹ ਪੂਰਾ ਦਰਗਾਣਾ ਮੰਦਿਰ ਪ੍ਰੀਖਰ ਹੈਗਾ ਸਾਰਾ ਲਾਗੇ-ਚਾਗੇ ਮੰਦਿਰ ਨੇ ਸਾਡੇ ਕਿਥੋਂ ਤੁਸੀਂ ਦੇਖੋ ਹਨੂਮਾਨ ਮੰਦਿਰ ਜਿਹੜਾ ਉਹ ਵੀ ਸਾਡੇ ਧਰਮ ਦਾ ਪ੍ਰਾਚੀਨ ਮੰਦਿਰ ਉਹ 500 ਮੀਟਰ ਦੀ ਦੂਰੀ ਤੇ ਵੀ ਨਹੀਂਗਾ ਤੇ ਇੱਥੇ ਚਿਕਨ ਦੀਆਂ ਦੁਕਾਨਾਂ ਦਵਾਣੀਆਂ ਕਿਤੇ ਨਾ ਕਿਤੇ ਸਾਡੀਆਂ ਆਸਥਾ ਨੂੰ ਖੇਤ ਪਹੁੰਚਾਈ ਜਾ ਰਹੀ ਹੈ ਅਸੀਂ ਅੱਕੇ ਵੀ ਡੀਸੀ ਮੈਡਮ ਨੂੰ ਮਿਲ ਕੇ ਇੱਕ ਪੱਜਾਪਨ ਦਿੱਤਾ ਸੀਗਾ ਕਿ ਜਿਹੜੀਆਂ ਸਾਡੇ ਧਾਰਮਿਕ ਖਾਣੇ ਚਾਹੀਏ ਉਹ ਸਿੱਖ ਧਾਰਮਿਕ ਖਾਣੇ ਜਾਂ ਧਾਰਮਿਕ ਖਾਣੇ ਉਹਦੇ ਲਾਗੇ ਚੱਕੇ ਇਹੋ ਜਿਹਾ ਕੋਈ ਵੀ ਦੁਕਾਨਾ ਨਾ ਹੋਣ ਲੇਕਿਨ ਫੇਰ ਸਾਨੂੰ ਵੇਖਣ ਨੂੰ ਮਿਲ ਰਿਹਾ ਕਿ ਹੁਣ ਫੇਰ ਅੱਥੇ ਦੁਕਾਨਾਂ ਲਵਾਤੀਆਂ ਨੇ ਇਹ ਰੇੜੀ ਮਾਰਕੀਟ ਖੁੱਲੀ ਹੈ ਨਾ ਵੀ ਚਲੋ ਵਧੀਆ ਹੋਣੀਆਂ ਚਾਹੀਦੀਆਂ ਸਾਡੇ ਸ਼ਹਿਰ 'ਚ ਇਹੋ ਜਿਹੀਆਂ ਚੀਜ਼ਾਂ ਲੇਕਿਨ ਇਹ ਇੱਦਾਂ ਨਹੀਂ ਆਪਾਂ ਹੋਣ ਦੇਣਾ ਯਾਰਾ ਬੰਦ ਕਰੋ ਇਹ ਕਿ ਪਤਾ ਮਾਤਰਾ ਕੋਟੇ ਆਪਣਾ ਨਾਮ ਲੋਏ ਨਾਮ ਕੀ ਤੁਹਾਡਾ ਮੇਰਾ ਨਾਮ ਜੀ ਵਰੁਨ ਸਰੀਨ ਆ ਅਸੀਂ ਸਮਾਜ ਸੇਵਾ ਕਰਦੇ ਆ ਅੰਮ੍ਰਿਤਸਰ ਚ ਸਾਨੂੰ ਅੱਜ ਪਤਾ ਲੱਗਾ ਹੈਗਾ ਕਿ ਕਿਲਾ ਗੋਬਿੰਦਗੜ ਜਿਹੜਾ ਹੈਗਾ ਉਹਦੇ ਬਿਲਕੁਲ ਸਾਹਮਣੇ ਗੋਬਿੰਦਗੜ ਪਾਰਕਿੰਗ ਹੈ ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਚਲਾਈ ਜਾ ਰਹੀ ਆ ਇਹ ਜਿਹੜਾ ਸਾਰਾ ਏਰੀਆ ਵਿੱਚ ਤੁਹਾਨੂੰ ਦੱਸ ਦਈਏ ਦੁਰਗਾਣਾ ਮੰਦਿਰ ਪ੍ਰੀਸ਼ਦ ਦੇ ਅੰਡਰ ਆਂਦਾ ਵਾ ਬਿਲਕੁਲ ਮੈਂ ਕਹਿੰਦਾ 200 ਮੀਟਰ ਵੀ ਹੁਣਾ ਸਾਨੂੰ ਵੱਡੇ ਹਨੂਮਾਨ ਮੰਦਿਰ ਦਾ ਇੱਥੇ ਕੁਝ ਦਿਨਾ ਤੋਂ ਇਹ ਨਵੀਂ ਮਾਰਕੀਟ ਡਵੈਲਪ ਹੋਈ ਹੈ ਬਹੁਤ ਸੋਹਣੀ ਮਾਰਕੀਟ ਹੈ ਵਧੀਆ ਇਹੋ ਜੀਆਂ ਹੋਰ ਮਾਰਕੀਟਾਂ ਹੋਣੀਆਂ ਚਾਹੀਦੀਆਂ ਸਾਡੇ ਸ਼ਹਿਰ 'ਚ ਬਟ ਇੱਥੇ ਤਿੰਨ ਚਾਰ ਦੁਕਾਨਾਂ ਮੀਟ ਦੀਆਂ ਖੋਲ ਦਿੱਤੀਆਂ ਗਈਆਂ ਜੋ ਕਿ ਸਾਡੇ ਆਸਥਾ ਨੂੰ ਖੇਸ ਪਹੁੰਚਾਉਂਦੀਆਂ ਹੈ ਚਾਹੇ ਉਹ ਸਿੱਖ ਆਸਥਾ ਹੋਵੇ ਚਾਹੇ ਉਹ Hindu ਆਸਥਾ ਹੋਵੇ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੋਂ ਇਹ ਪਾਰਕਿੰਗ ਨੂੰ ਜਾਣਿਆ ਜਾਂਦਾ ਹੈ ਤੇ ਉੱਥੇ ਚਿਕਨ ਦੀਆਂ ਦੁਕਾਨਾਂ ਕਿਤੇ ਨਾ ਕਿਤੇ ਗਲਤ ਸੀਗੀਆਂ ਉਤੋਂ ਮੰਦਿਰ ਪ੍ਰੀਤਸਰਾਂ ਲਾਗੇ ਤੁਲਸੀ ਮਾਤਾ ਦਾ ਮੰਦਿਰ ਪਰਸ਼ੂਰਾ ਮੰਦਿਰ ਮਾਤਾ ਕਾਲੀ ਮੰਦਿਰ ਹਨੂਮਾਨ ਜੀ ਦਾ ਮੰਦਿਰ ਆ ਇਹ ਬਹੁਤ ਗਲਤ ਮੈਸੇਜ ਲੋਕਾਂ ਤੱਕ ਪਹੁੰਚਾਇਆ ਗਿਆ ਜਾ ਰਿਹਾ ਸੀਗਾ ਇਹ ਕਿਤੇ ਨਾ ਕਿਤੇ ਮੈਨੂੰ ਲੱਗ ਰਿਹਾ ਕਿ ਇਹ ਆਸਥਾ ਨੂੰ ਠੇਸ ਪਹੁੰਚਾਉਣ ਦੀ ਕੋਈ ਸ਼ਰਯੰਤਰ ਰਚਿਆ ਜਾ ਰਿਹਾ ਕਿਉਂਕਿ ਤੁਸੀਂ ਦੇਖੋ ਨਵੀਆਂ-ਨਵੀਆਂ ਚਿਕਨ ਦੀਆਂ ਦੁਕਾਨਾਂ ਜਾਂ ਮੀਟ ਦੀਆਂ ਦੁਕਾਨਾਂ ਜਾਂ ਹੋਰ ਵੀ ਜੋ ਗਲਤ ਚੀਜ਼ਾਂ ਦੀਆਂ ਦੁਕਾਨਾਂ ਨੇ ਉਹ ਮੰਦਿਰਾਂ ਗੁਰਦੁਆਰਿਆਂ ਦੇ ਬਾਹਰ ਖੋਲੀਆਂ ਜਾ ਰਹੀਆਂ ਵਾ ਤੇ ਮੇਰੀ ਹੱਥ ਜੋੜ ਬੇਨਤੀ ਆਹੀ ਡੀਸੀ ਮੈਡਮ ਨੂੰ ਅੱਗੇ ਵੀ ਇੱਕ ਚੱਕੀ ਦੇ ਕੇ ਆਇਆ ਜਿਹੜਾ ਚਾਹੀ ਹੁੰਦਾ ਅਗੇ ਰਿਕਵੈਸਟ ਕੀਤੀ ਸੀ ਕਿ ਜਿਹੜੀਆਂ ਵੀ ਧਾਰਮਿਕ ਸਥਾਨ ਨੇ ਉਹਦੇ ਲਾਗੇ ਚ ਅਗੇ ਇਹੋ ਜਿਹੀ ਦੁਕਾਨਾਂ ਨੂੰ ਬੰ ਤੇ ਬੰਦ ਕਰਾ ਚੱਲੇ ਸਾਨੂੰ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਬੰਦ ਕਰ ਦਾਂਗੇ ਬਾਕੀ ਉਹ ਕਿਹੇ ਬਹੁਤ ਸ਼ਹਿਰ ਦੇ ਨਾਮਚੀਨ ਬੰਦੇ ਦਾ ਨਾਮ ਲੈ ਰਹੇ ਨੇ ਅਸੀਂ ਉਹ ਨਾਮ ਨਹੀਂ ਚਲੋ ਤੁਹਾਡੇ ਅੱਗੇ ਲੈਣਾ ਕਿ ਅਸੀਂ ਜੀ ਆ ਕੇ ਗੱਲ ਕਰ ਲਾਂਗੇ ਤੇ ਮੈਂ ਦਰਗਾਣਾ ਮੰਦਿਰ ਪਰਿਸ਼ਦ ਨੂੰ ਵੀ ਹੱਥ ਜੋੜ ਬੇਨਤੀ ਕਰਦਾ ਵਾਂ ਕਿ ਤੁਹਾਡੇ ਨਾਲੋਂ ਪਹਿਲਾਂ ਤੁਹਾਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਸੀਗਾ ਕਿ ਮੰਦਿਰ ਤੋਂ 500 ਮੀਟਰ ਦਾ ਇੱਕ ਡੈਰਾ ਤੈਅ ਕੀਤਾ ਗਿਆ ਸਰਕਾਰ ਵੱਲੋਂ ਕਿ ਉਸ ਤੋਂ ਬਾਹਰ ਜਾ ਕੇ ਕੁਝ ਵੀ ਹੋਵੇ ਉਹਦੇ ਅੰਡਰ ਕੁਝ ਨਹੀਂ ਹੋਣਾ ਚਾਹੀਦਾ ਤੇ ਜੀ ਲੋਕਾਂ ਨੂੰ ਵੇਖੋ ਜੀ ਇਹ ਅਵੇਅਰਨੈਸ ਦੀ ਗੱਲ ਆ ਤੁਹਾਡਾ ਧਿਆਨ ਆਈ ਨਹੀਂ ਚਾਹੁੰਦੇ ਕਿ ਆਪਾਂ ਆਪਣੇ ਧਰਮ ਤੋਂ ਪਟਕੀ ਜਾਂ ਕਿਸੇ ਵੀ ਧਰਮ ਦੀ ਬੇਦ ਵੀ ਹੁੰਦੇ ਵੇਖੀਏ ਚਾਹੇ ਉਹ ਸਿੱਖਾ ਐਸਾਈ ਜਾਂ ਕਿਸੇ ਵੀ ਕੋਈ ਵੀ ਧਰਮ ਹੋਵੇ ਸਾਰੇ ਸਾਡੇ ਸਤਕਾਰਯੋਗ ਨੇ ਅਸੀਂ ਸਾਰਿਆਂ ਦਾ ਸਤਕਾਰ ਕਰਦੇ ਆ ਤੇ ਕਿਸੇ ਦੀ ਬੇਦ ਵੀ ਹੁੰਦੇ ਨਹੀਂ ਦੇਖ ਸਕਦੇ ਜਦੋਂ ਸਾਾਨੂੰ ਪਤਾ ਲੱਗਾ ਆਈ ਆ ਗਿਆ ਮੈਨੂੰ ਲੱਗਦਾ ਤੁਹਾਡੇ ਨਾਲ ਪਹਿਲਾਂ ਦੁਰਗਾਣਾ ਮੰਦਿਰ ਵਾਲਿਆਂ ਨੂੰ ਆਣਾ ਚਾਹੀਦਾ ਹੈਗਾ ਚਲੋ ਦੇਰ ਆਏ ਦਰੁਸਤ ਆਏ ਉਹ ਵੀ ਆ ਜਾਣਗੇ ਤੇ ਇੰਨਾ ਕੇ ਬੇਨਤੀ ਕਰ ਚੱਲੇ ਆ ਕਿ ਇਹ ਚਿਕਨ ਦੀਆਂ ਦੁਕਾਨਾਂ ਇੱਥੇ ਨਾ ਆ ਮੈਂ ਨਾ ਭਾਜੀ ਜਿੱਥੇ ਚਿਕਨ ਉੱਥੇ दारू ਤੇ ਹੋਣੀ ਆ ਲੋਕੀ ਗੱਡੀਆਂ 'ਚ ਬਹਿ ਕੇ ਅੰਦਰ ਪੀਣ ਬਾਹਰ ਪੀਣ दारू ਤੇ ਇੱਥੇ ਚੱਲੇਗੀ ਮਾਹੌਲ ਵੀ ਖਰਾਬ ਹੋਏਗਾ ਤੇ ਮੇਰੀ ਪ੍ਰਸ਼ਾਸਨ ਅੱਗੇ ਇਹਦੇ ਡੀਸੀ ਮੈਡਮ ਅੱਗੇ ਬੇਨਤੀ ਆ ਕਿਉਂਕਿ ਇਹ ਕਾਰਪੋਰੇਸ਼ਨ ਦੀ ਪਾਰਕਿੰਗ ਨਹੀਂ ਠੀਕ ਆ ਨਾ ਕਾਰਪੋਰੇਸ਼ਨ ਨੇ ਇੱਥੇ ਇਹਨਾਂ ਨੂੰ ਸਟਾਲ ਦਿੱਤੇ ਨੇ ਉਹ ਪਤਾ ਕਰ ਲਿਆ ਵਾ ਇਹ ਮੈਡਮ ਡੀਸੀ ਨੂੰ ਪਤਾ ਹੋਏਗਾ ਕਿਹਦੇ ਅੰਦਰ ਹੋ ਸਕਦਾ ਉਹਨਾਂ ਦੇ ਇੰਟਰਵਿਊ ਇਹ ਬੇਨਤੀ ਹੈ ਕਿ ਕਟੋ-ਕਟੇ ਚਿਕਨ ਦੀਆਂ ਦੁਕਾਨਾਂ ਤੋਂ ਬੰਦ ਕਰਾਈਆਂ ਜਾਣ ਜੇ ਨਹੀਂ ਬੰਦ ਹੋਣਗੀਆਂ ਫਿਰ ਸਿੱਖ ਜਿੱਥੇ ਬੰਦੀਆਂ ਤੇ ਹਿੰਦੂ ਜਿੱਥੇ ਬੰਦੀਆਂ ਰਲ ਕੇ ਕੋਈ ਨਾ ਕੋਈ ਪ੍ਰੋਟੈਸਟ ਤੇ ਜ਼ਰੂਰ ਕਰਨਗੇ ਕਿਉਂਕਿ ਅਸੀਂ ਆਪਣੇ ਧਰਮ ਦੀ ਬੇਇੱਜ਼ਤੀ ਨਹੀਂ ਹੁੰਦੀ